ਦੀਨਾਨਗਰ ਦੀ ਮਸ਼ਹੂਰ ਬੇਰੀ ਥੱਲੇ ਬਣੀ ਲੇਬਰ ਸ਼ੈੱਡ 'ਚ ਮਨਾਇਆ ਗਿਆ ਮਜ਼ਦੂਰ ਦਿਵਸ। ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕੀਤੀ ਮੁੱਖ ਮਹਿਮਾਨ ਵਜੋਂ ਸ਼ਿਰਕਤ। ਮਜ਼ਦੂਰਾਂ ਵੱਲੋਂ ਮੈਡਮ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦਾ ਕੀਤਾ ਗਿਆ ਜ਼ੋਰਦਾਰ ਸਵਾਗਤ। ਮਜ਼ਦੂਰ ਦਿਵਸ ਦੇ ਵਿਸ਼ੇਸ਼ ਮੌਕੇ ਤੇ ਦੀਨਾਨਗਰ ਦੀ ਬੇਰੀ ਥੱਲੇ ਬਣੀ ਲੇਬਰ ਸ਼ੈੱਡ 'ਚ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਗੋਲਡੀ ਦੀ ਅਗਵਾਈ 'ਚ ਮਜ਼ਦੂਰ ਦਿਵਸ ਮਨਾਇਆ ਗਿਆ, ਜਿਸ ਵਿੱਚ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ, ਜਦਕਿ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਅਤੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਵੀ ਉਹਨਾਂ ਦੇ ਨਾਲ ਸਨ। ਇਸ ਮੌਕੇ ਤੇ ਵੱਡੀ ਗਿਣਤੀ 'ਚ ਮਜ਼ਦੂਰਾਂ ਨੇ ਆਪਣੇ ਹਰਮਨ ਪਿਆਰੇ ਲੀਡਰਾਂ ਦਾ ਜ਼ੋਰਦਾਰ ਸਵਾਗਤ ਕੀਤਾ। ਅੰਤ ਵਿੱਚ ਮਜ਼ਦੂਰ ਯੂਨੀਅਨ ਦੇ ਅਹੁਦੇਦਾਰਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਸਮੂਹ ਮਜ਼ਦੂਰ ਜਮਾਤ ਨੂੰ ਲੇਬਰ ਡੇ ਦੇ ਮੌਕੇ ਤੇ ਮੁਬਾਰਕਾਂ ਵੀ ਦਿੱਤੀਆਂ ਗਈਆਂ।
काले गोरे का भेद नहीं, हर दिल से हमारा नाता है। की सारी दुनिया मैं हूँ। रीत जहां की।
ਓਵਰਬ੍ਰਿਜ ਬਣਿਆ, ਜਿੰਨਾ ਪੈਸਾ ਦੀਨਾਨਗਰ ਦੇ ਵਿੱਚ ਸਰਕਾਰੀ ਪ੍ਰੋਜੈਕਟ, ਪੰਜਾਬ ਦੀ ਲੇਬਰ ਜਿਹੜੀ ਹੈ ਉਹ ਬਹੁਤ ਇਸ ਮਾਮਲੇ 'ਚ ਸੁਖੱਲੀ ਹੈ। ਮੈਂ ਅਜੇ ਵੀ ਸਮਝਦਾ।
ਸੋ ਇਹਨਾਂ ਦੀ ਪਹਿਲੇ ਡਿਮਾਂਡ ਜੋ ਸੀ, ਹਮੇਸ਼ਾ ਅਸੀਂ ਮੰਨਦੇ ਆਏ ਹਾਂ। ਅੱਜ
ਤੁਸੀਂ ਸਾਰੇ ਆਓ, ਮੇਰੇ ਮੈਂਬਰ ਜਿਹੜਾ ਸਰ ਅੱਜ ਸ਼ੀਲਡ ਵੀ ਦਿਓ। ਅਗਲੀ ਸਾਈਡ ਤੇ ਆਇਓ, ਇੱਧਰ ਆਇਓ, ਸਾਹਮਣੇ ਫੇਸ ਹੀ ਹੋਣਾ ਚਾਹੀਦਾ, ਬਾਕੀ ਕੋਈ ਗੱਲ ਨਹੀਂ ਹੈ। ਫੋਟੋ ਕਿੱਥੇ ਨੇ? ਠੀਕ ਹੈ ਜੀ।
ਇੱਕ ਮਿੰਟ ਗੋਲਡੀ, ਇੱਧਰ ਦੇਖੋ ਭਾਈ, ਸਿੱਧੇ ਹੋਵੋ।
ਪਾਸ ਹੋ ਜਾ, ਸਾਰੀ ਫੋਟੋ ਖਰਾਬ ਕਰ ਦੇਣੀ ਆ।
ਹਾਂਜੀ, ਹਾਂਜੀ।
ਵੱਡਾ ਇਕੱਠ ਹੈ ਮਜ਼ਦੂਰਾਂ ਦਾ, ਤੁਹਾਡੀ ਫੇਵਰ 'ਚ ਕਾਫੀ ਬੋਲਦੇ ਪਏ ਕੀ?
ਦੇਖੋ, ਅੱਜ ਜਿਵੇਂ ਅੱਜ ਸਭ ਤੋਂ ਪਹਿਲੇ ਤਾਂ ਮੈਂ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਸਾਰੇ ਮਜ਼ਦੂਰਾਂ ਨੂੰ ਅੱਜ ਲੇਬਰ ਡੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦੇਣਾ ਚਾਹੁੰਦੀ ਹਾਂ। ਔਰ ਹਮੇਸ਼ਾ ਦੀ ਤਰ੍ਹਾਂ ਕਈ ਸਾਲ ਮੈਨੂੰ ਹੋ ਗਿਆ, 25-26 ਸਾਲ ਤਾਂ ਹੋ ਗਿਆ ਕਿ ਅਸੀਂ ਇੱਥੇ ਇਸੇ ਜਗ੍ਹਾ ਤੇ ਮਜ਼ਦੂਰ ਦਿਵਸ ਦੇ ਮੌਕੇ ਤੇ ਅਸੀਂ ਇੱਥੇ ਇਕੱਠੇ ਹੁੰਦੇ ਹਾਂ ਔਰ ਸਾਰੇ ਜਿਹੜੇ ਮਜ਼ਦੂਰ ਭੈਣ ਭਰਾ ਨੇ ਸਾਡੇ, ਉਹ ਇੱਥੇ ਇਕੱਠੇ ਹੁੰਦੇ ਨੇ।
ਔਰ ਜੋ ਜੋ ਕਈ ਵਾਰੀ ਉਹ ਡਿਮਾਂਡਾਂ ਜਿਹੜੀਆਂ ਉਹਨਾਂ ਨੇ ਅੱਜ ਤੱਕ ਕੀਤੀਆਂ ਨੇ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਪੂਰਾ ਕਰੀਏ, ਕਿਉਂਕਿ ਜਿਹੜਾ ਗਰੀਬ ਆਦਮੀ ਨੇ ਦਿਹਾੜੀ ਲਗਾ ਕੇ ਰਾਤ ਨੂੰ ਆਪਣੇ ਬੱਚਿਆਂ ਨੂੰ ਰੋਟੀ ਦੇਣੀ ਹੈ, ਸੋ ਉਹਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਹੁੰਦੀਆਂ ਨੇ ਜਿਹੜਾ ਉਹਨੇ ਪੂਰੀਆਂ ਕਰਨੀਆਂ ਨੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਉਹਨਾਂ ਨੇ ਡਿਮਾਂਡ ਰੱਖੀ ਹੈ ਪਾਣੀ ਦੀ, ਸੋ ਉਹ ਵੀ ਮੈਂ ਉਹਨਾਂ ਨੂੰ ਇਨਸ਼ੋਰ ਕੀਤਾ ਹੈ ਕਿ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾਟਰ ਕੂਲਰ ਹੈ, ਉਹ ਉੱਥੇ ਪ੍ਰੋਵਾਈਡ ਕਰ ਦਿੱਤਾ ਜਾਏਗਾ। ਉਹ ਜਿਹੜਾ ਸਬਮਰਸੀਬਲ ਪੰਪ ਹੈ, ਜਿਹੜਾ ਇੱਥੇ ਨਲਕੇ ਦਾ ਲੱਗਿਆ, ਉਹ ਵੀ ਅੱਜ ਕਿਸੇ ਖਰਾਬੀ ਕਾਰਨ ਉਹ ਨਹੀਂ ਚੱਲ ਰਿਹਾ ਸੀ, ਸੋ ਉਹ ਵੀ ਅੱਜ ਮੈਂ ਇਹਨਾਂ ਨੂੰ ਇਨਸ਼ੋਰ ਕੀਤਾ ਕਿ ਉਹ ਵੀ ਬਹੁਤ ਜਲਦੀ ਜਿਹੜਾ ਆ ਉਹ ਠੀਕ ਹੋ ਜਾਏਗਾ। ਸੋ ਮੇਰੇ ਮਨ 'ਚ ਬਹੁਤ ਜ਼ਿਆਦਾ ਮਜ਼ਦੂਰਾਂ ਦੇ ਪ੍ਰਤੀ ਲਗਾਵ ਹੈ, ਕਿਉਂਕਿ ਇਹ ਇੱਕ ਤਬਕਾ ਐਸਾ ਜਿਹੜਾ ਕਿ ਸਮਾਜ ਤੋਂ ਕਈ ਵਾਰੀ ਇਗਨੋਰ ਹੋ ਜਾਂਦਾ ਆ। ਸੋ ਇਹ ਮੇਰੇ ਨਾਲ ਡਟ ਕੇ ਖੜ੍ਹੇ ਨੇ, ਹਮੇਸ਼ਾ ਮੇਰਾ ਸਾਥ ਦਿੰਦੇ ਨੇ। ਸੋ ਮੈਂ ਇਹਨਾਂ ਦੀ ਇਸ ਗੱਲ ਦੇ ਧੰਨਵਾਦੀ ਵੀ ਹਾਂ ਔਰ ਮੇਰਾ ਫਰਜ਼ ਬਣਦਾ ਕਿ ਮੈਂ ਵੀ ਇਹਨਾਂ ਦੇ ਨਾਲ ਡਟ ਕੇ ਖੜ੍ਹੀ ਹੋਵਾਂ, ਜੋ ਜੋ ਉਹਨਾਂ ਦੀ ਮੁਸ਼ਕਿਲਾਂ ਨੇ ਉਹਨਾਂ ਨੂੰ ਦੂਰ ਕਰਾਂ। ਅੱਜ ਇੱਕ ਵਾਰੀ ਫਿਰ ਮਜ਼ਦੂਰ ਦਿਵਸ ਤੇ ਲੇਬਰ ਡੇ ਤੇ ਸਾਰੇ ਮੇਰੇ ਮਜ਼ਦੂਰ ਭਰਾਵਾਂ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ।
ਜੀ ਬਾਈ, ਦੋ ਲਫ਼ਜ਼ ਤੁਸੀਂ ਵੀ ਮਜ਼ਦੂਰਾਂ ਬਾਰੇ ਦੱਸੋ।
ਇਹ ਜਿੰਨੇ ਵੀ ਮੁੰਡੇ ਨੇ ਜਿਨ੍ਹਾਂ ਦੇ ਇੱਥੇ ਇਹ ਸੈਲੀਬ੍ਰੇਟ ਕਰਦੇ ਆ, ਇਹ ਮਸ਼ਹੂਰ ਸੀਗਾ ਕਿ ਜੇ ਕਿਸੇ ਨੇ ਕਹਿਣਾ ਵੀ ਯਾਰ ਅੱਜ ਮਜ਼ਦੂਰ ਚਾਹੀਦੇ ਆ, ਮੈਂ ਘਰ ਕੰਮ ਲਾਣਾ, ਤਾਂ ਉਹਨੇ ਕਹਿਣਾ ਉਹ ਯਾਰ ਬੇਰੀ ਥੱਲੇ ਮਿਲਣਗੇ। ਇਹ ਜਗ੍ਹਾ ਦਾ ਮਸ਼ਹੂਰੀ ਸੀਗੀ ਕਿ ਬੇਰੀ ਵਾਲੀ ਥਾਂ ਜਿਹੜੀ ਹੈ ਉਹ ਮਜ਼ਦੂਰ ਉੱਥੇ ਮਿਲੇਗਾ। ਪਰ ਬੜੀ ਸਦੀਆਂ ਤੋਂ ਇਹ ਕੰਮ ਕਰ ਰਹੇ ਸੀ, ਇੱਥੇ ਹੀ ਬੈਠਣਾ, ਪਰ ਇਹਨਾਂ ਨੂੰ ਤਕਲੀਫ ਬਹੁਤ ਸੀ ਕਿ ਕਦੇ ਬਰਸਾਤ ਆ ਗਈ ਤਾਂ ਪ੍ਰੋਬਲਮ, ਜੇ ਧੁੱਪ ਹੈ ਤਾਂ ਵੀ ਗਰਮੀ ਹੈ, ਜੇ ਠੰਡ ਹੈ ਤੇ ਠੰਡ ਦੇ ਵਿੱਚ। ਸੋ ਇਹਨਾਂ ਦੀ ਬੜੀ ਵੱਡੀ ਡਿਮਾਂਡ ਸੀ ਵੀ ਸਾਨੂੰ ਜਿੱਥੇ ਕੋਈ ਸ਼ੈੱਡ should ਬਣਾ ਦਿਓ, ਪਰ ਲੇਬਰ ਸ਼ੈੱਡ ਬਣਦਾ ਨਹੀਂ ਸੀ ਕਿਉਂਕਿ ਜ਼ਮੀਨ ਬਿਜਲੀ ਬੋਰਡ ਦੀ ਸੀ। ਪਰ ਐਨੀ ਹੋ ਪਿਛਲੀ ਵਾਰੀ ਜਦੋਂ ਅਰੁਣਾ ਚੌਧਰੀ ਮੰਤਰੀ ਬਣੇ ਆ ਤੇ ਬਿਜਲੀ ਬੋਰਡ ਨੂੰ ਰਿਕੁਐਸਟ ਕੀਤੀ ਵੀ ਯਾਰ ਇਹ ਸਰਕਾਰੀ ਕੰਮ ਹੈ, ਗਰੀਬ ਬੰਦੇ ਨੇ ਵਿਚਾਰੇ, ਤੇ ਚਲੋ ਇਹ ਲੇਬਰ ਸ਼ੈੱਡ ਬਣ ਗਿਆ, ਪਾਣੀ ਦਾ ਇੰਤਜ਼ਾਮ ਹੋ ਗਿਆ, ਪੱਖੇ ਪੁੱਖੇ ਲੱਗ ਗਏ। ਸੋ ਇਹ ਵੀ ਵਿਚਾਰੇ ਸੁੱਖ ਦਾ ਸਾਹ ਲੈਂਦੇ ਆ ਔਰ ਹਰ ਸਾਲ ਇਸੇ ਸ਼ੈੱਡ ਦੇ ਥੱਲੇ ਇਹ ਲੇਬਰ ਡੇ ਮਨਾਉਂਦੇ ਆ। ਸੋ ਅੱਜ ਵੀ ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਆਏ ਆ ਔਰ ਇਹਨਾਂ ਦੀ ਕਾਮਯਾਬੀ ਦਾ ਕਾਰਨ ਇਹ ਆ ਵੀ ਸਾਰੇ ਇੱਕ ਮੁੱਠ ਨੇ, ਇੱਕ ਜੁੱਟ ਨੇ ਔਰ ਜਦ ਵੀ ਕਿਤੇ ਕੋਈ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਸਾਡੇ ਨੂੰ ਅਪਰੋਚ ਕਰਦੇ ਆ, ਕੰਸਰਨਡ ਮਹਿਕਮੇ ਨਾਲ ਗੱਲ ਕਰਕੇ। ਦੇਖੋ, ਇਹਨਾਂ ਦੀਆਂ ਫੈਸਿਲਿਟੀਆਂ ਤੇ ਨੇ ਬਹੁਤ, ਗਵਰਨਮੈਂਟ ਨੇ ਕਾਫੀ ਸੋਚ ਵਿਚਾਰ ਕਰਕੇ ਇੰਡਸਟਰੀਅਲ ਡਿਸਪਿਊਟ ਐਕਟ 1947 ਬਣਾਇਆ, ਫਿਰ ਲੇਬਰ ਲਾਜ਼ ਹੋਰ ਵੀ ਨੇ ਇਹਨਾਂ ਦੇ ਜਿੱਥੇ ਰੈਗੂਲੇਟ ਕੀਤੀਆਂ ਜਾਂਦੀਆਂ ਇਹਨਾਂ ਦੀਆਂ ਸਰਵਿਸਿਜ਼। ਅੱਜ ਕੱਲ੍ਹ ਲੇਬਰ ਬੋਰਡ ਵੀ ਬਣਿਆ ਜਿੱਥੇ ਸਾਰੀ ਗਵਰਨਮੈਂਟ ਪ੍ਰੋਜੈਕਟਸ ਦਾ ਪੈਸਾ 1% ਦੇ ਹਿਸਾਬ ਨਾਲ ਜਾਂਦਾ, ਜਮ੍ਹਾਂ ਹੁੰਦਾ। ਪਰ ਅਨਪੜ੍ਹਤਾ ਹੋਣ ਕਰਕੇ ਜਾਂ ਵਿਚਾਰਿਆਂ ਦੀ ਬਹੁਤੀ ਅਪਰੋਚ ਨਾ ਹੋਣ ਕਰਕੇ ਇਹ ਕਈ ਵਾਰੀ ਉਹ ਜਿਹੜੇ ਫੈਸਿਲਿਟੀਜ਼ ਨੇ ਉਹਨਾਂ ਤੋਂ ਵਾਂਝਿਆਂ ਰਹਿ ਜਾਂਦੇ। ਸੋ ਸਾਡੀ ਅਟਮੋਸਟ ਕੋਸ਼ਿਸ਼ ਹੁੰਦੀ ਹੈ ਕਿ ਜੋ ਜੋ ਇਹਨਾਂ ਦੀਆਂ ਕੋਈ ਰਿਕੁਆਇਰਮੈਂਟਸ ਹੈਗੀਆਂ ਨੇ, ਉਹ ਬੋਰਡ ਤੋਂ ਜਾਂ ਗਵਰਨਮੈਂਟ ਤੋਂ ਜਾਂ ਕਮੇਟੀ ਤੋਂ, ਜਿੱਥੇ ਜਿੱਥੇ ਵੀ ਜਿਹੜੇ ਅਦਾਰੇ ਤੋਂ ਵੀ ਹੋ ਸਕਦੀਆਂ, ਉਹ ਕਰਾਈਏ। ਸੋ ਅੱਜ ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਆ ਵੀ ਇੱਕ ਮੁੱਠ ਇਕਜੁੱਟ ਰਵੋ ਤੇ ਤੁਹਾਡੇ ਜਿੰਨੇ ਵੀ ਕੰਮ ਨੇ ਉਹ ਸਾਰੇ ਜਿਵੇਂ ਅੱਗੇ ਹੁੰਦੇ ਨੇ ਉਵੇਂ ਹੀ ਅਸੀਂ ਕਰਦੇ ਰਵਾਂਗੇ, ਤੇ ਅੱਜ ਮੁਬਾਰਕਬਾਦ ਦੇਣ ਵਾਸਤੇ ਇੱਥੇ ਇਕੱਠੇ ਹੋਏ।